Hello everyone, welcome in Rajliwal Economics. ਅੱਜ ਦੇ ਇਸ ਲੈਕਚਰ ਦੇ ਵਿੱਚ ਆਪਾਂ ਡਿਸਕਸ ਕਰਾਂਗੇ ਮਾਈਕਰੋ ਇਕਨੋਮਿਕਸ ਦਾ ਇੱਕ ਖਾਸ ਲੈਸਨ ਇਲਾਸਟਿਸਿਟੀ ਆਫ ਡਿਮਾਂਡ। ਉਸ ਦੇ ਕੁਝ ਕਨਸੈਪਟਸ ਜਿਹੜੇ ਹੈ, ਉਹ ਆਪਾਂ ਇਸ ਲੈਕਚਰ ਦੇ ਵਿੱਚ ਡਿਸਕਸ ਕਰਦੇ ਹਾਂ। ਜੇਕਰ ਤੁਸੀਂ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ Rajliwal Economics, ਤਾਂ ਸਭ ਤੋਂ ਪਹਿਲਾਂ ਇਹਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰੋ ਤੇ ਸ਼ੇਅਰ ਕਰੋ। ਡਿਸਕਸ ਕਰਦੇ ਹਾਂ ਮੰਗ ਦੀ ਲੋਚ ਦਾ ਅਰਥ, meaning of elasticity of demand, ਜਾਂ ਇਸ ਨੂੰ ਆਪਾਂ ਕਹਿ ਸਕਦੇ ਹਾਂ ਮੰਗ ਦੀ ਲੋਚ ਦਾ ਅਰਥ। ਲੈਕਚਰ ਅੰਤ ਤੱਕ ਜ਼ਰੂਰ ਸੁਣਨਾ ਹੈ, ਬਹੁਤ ਸਾਰੀਆਂ ਗੱਲਾਂ ਆਪਾਂ ਇਹਦੇ ਵਿੱਚ ਡਿਸਕਸ ਕਰਾਂਗੇ। ਇਸ ਨੂੰ ਕੰਪੇਅਰ ਕੀਤਾ ਜਾਊਗਾ ਸਭ ਤੋਂ ਪਹਿਲਾਂ ਮੰਗ ਦੇ ਨਿਯਮ ਦੇ ਨਾਲ। ਮੰਗ ਦਾ ਨਿਯਮ ਸਾਨੂੰ ਕੇਵਲ ਵਸਤੂ ਦੀ ਕੀਮਤ ਅਤੇ ਮਾਤਰਾ ਵਿੱਚ ਦਿਸ਼ਾ ਪਰਿਵਰਤਨ ਬਾਰੇ ਜਾਣਕਾਰੀ ਦਿੰਦਾ ਹੈ। ਤੁਸੀਂ ਇਸ ਤੋਂ ਪਿਛਲੇ ਲੈਸਨ ਦੇ ਵਿੱਚ ਮੰਗ ਦਾ ਨਿਯਮ ਪੜ੍ਹਿਆ ਹੈ। ਜਿਹੜਾ ਮੰਗ ਦਾ ਨਿਯਮ ਹੈ, ਉਹ ਕੀ ਹੈ? ਮੰਗ ਦਾ ਨਿਯਮ ਸਾਨੂੰ ਇਹ ਦੱਸਦਾ ਹੈ ਕਿ ਕੀਮਤ ਵਧਣ ਨਾਲ ਮੰਗ ਘਟਦੀ ਹੈ ਔਰ ਕੀਮਤ ਘਟਣ ਨਾਲ ਮੰਗ ਵਧਦੀ ਹੈ। ਯਾਨੀ ਕਿ ਇਹ ਕੇਵਲ ਡਾਇਰੈਕਸ਼ਨ ਚੇਂਜ ਬਾਰੇ ਦੱਸ ਰਿਹਾ ਹੈ, ਦਿਸ਼ਾ ਪਰਿਵਰਤਨ ਬਾਰੇ ਦੱਸ ਰਿਹਾ ਹੈ ਕਿ ਵਸਤੂ ਦੀ ਕੀਮਤ ਅਤੇ ਉਸ ਦੀ ਮੰਗੀ ਗਈ ਮਾਤਰਾ ਦੇ ਵਿੱਚ ਉਲਟਾ ਸੰਬੰਧ ਪ੍ਰਗਟ ਹੁੰਦਾ ਹੈ, ਇਨਵਰਸ ਰਿਲੇਸ਼ਨ ਹੁੰਦਾ ਹੈ। ਮੰਗ ਦਾ ਨਿਯਮ ਸਿਰਫ ਇਹ ਦੱਸਦਾ ਹੈ। ਮੰਗ ਦੀ ਲੋਚ ਸਾਨੂੰ ਐਗਜ਼ੈਕਟ ਦੱਸਦੀ ਹੈ। ਮੰਗ ਦੀ ਲੋਚ ਕੀ ਹੈ? ਮੰਗ ਦੀ ਲੋਚ ਤੋਂ ਸਾਨੂੰ ਪਤਾ ਚੱਲਦਾ ਹੈ ਕਿ ਕਿਸੇ ਵਸਤੂ ਦੀ ਮੰਗ ਵਿੱਚ ਕਿੰਨੇ ਪ੍ਰਤੀਸ਼ਤ ਤਬਦੀਲੀ ਆਵੇਗੀ, ਕਿਸੇ ਵਸਤੂ ਦੀ ਮੰਗ ਵਿੱਚ ਕਿੰਨੇ ਪ੍ਰਤੀਸ਼ਤ ਤਬਦੀਲੀ ਆਏਗੀ ਜੇਕਰ ਵਸਤੂ ਦੀ ਕੀਮਤ, ਉਪਭੋਗਤਾ ਦੀ ਆਮਦਨ ਅਤੇ ਸੰਬੰਧਿਤ ਵਸਤੂਆਂ ਦੀ ਕੀਮਤ ਵਿੱਚ ਤਬਦੀਲੀ ਹੋ ਜਾਵੇ। ਕਿਸੇ ਵੀ ਵਸਤੂ ਦੀ ਜਿਹੜੀ ਮੰਗ ਹੈ, ਉਹ ਤਿੰਨ ਫੈਕਟਰਸ ਤੇ ਡਿਪੈਂਡ ਕਰਦੀ ਹੈ। ਇੱਕ ਉਸ ਦੀ ਆਪ ਦੀ ਕੀਮਤ ਤੇ, ਇੱਕ ਉਪਭੋਗਤਾ ਦੀ ਆਮਦਨ ਤੇ ਔਰ ਇੱਕ ਸੰਬੰਧਿਤ ਵਸਤੂਆਂ ਦੀ ਕੀਮਤ ਤੇ। ਇਸ ਕਰਕੇ ਇਹਨਾਂ ਤਿੰਨਾਂ ਵਿੱਚ ਤਬਦੀਲੀ ਹੋਣ ਦੇ ਕਾਰਨ ਹੀ ਵਸਤੂ ਦੀ ਮੰਗ ਜਿਹੜੀ ਹੈ, ਉਸ ਵਿੱਚ ਤਬਦੀਲੀ ਆਉਂਦੀ ਹੈ। ਇਸ ਕਰਕੇ ਮੰਗ ਦੀ ਲੋਚ ਜਿਹੜੀ ਹੈ, ਇਹਨਾਂ ਦੇ ਰਿਲੇਸ਼ਨ 'ਚ ਹੀ ਸਮਝੀ ਜਾਂਦੀ ਹੈ। ਤਾਂ ਮੰਗ ਦੀ ਲੋਚ ਸਾਨੂੰ ਇਹ ਦੱਸਦੀ ਹੈ ਕਿ ਕਿਸੇ ਵਸਤੂ ਦੀ ਮੰਗ ਵਿੱਚ ਕਿੰਨੇ ਪ੍ਰਤੀਸ਼ਤ ਤਬਦੀਲੀ ਆਏਗੀ ਜੇਕਰ ਉਸ ਵਸਤੂ ਦੀ ਕੀਮਤ, ਉਪਭੋਗਤਾ ਦੀ ਆਮਦਨ ਅਤੇ ਸੰਬੰਧਿਤ ਵਸਤੂਆਂ ਦੀ ਕੀਮਤ ਵਿੱਚ ਤਬਦੀਲੀ ਹੋ ਜਾਏ। ਇੰਗਲਿਸ਼ ਵਿੱਚ ਤੁਸੀਂ ਕਹਿ ਸਕਦੇ ਹੋ, Elasticity of demand tells us how much percent change in quantity demanded due to percentage change in price of commodity, income of consumer and price of related goods. ਤਾਂ ਇਹ ਸੀ ਇਹਦਾ ਮੀਨਿੰਗ। ਜਦੋਂ ਤੁਹਾਨੂੰ ਮੀਨਿੰਗ ਕਲੀਅਰ ਹੋ ਗਿਆ ਇਸ ਦਾ, ਤਾਂ ਆਪਾਂ ਇਸ ਦਾ ਜੋ ਨੈਕਸਟ ਟੌਪਿਕ ਹੈ, ਉਹ ਡਿਸਕਸ ਕਰਾਂਗੇ, ਮੰਗ ਦੀ ਲੋਚ ਦੀਆਂ ਕਿਸਮਾਂ, ਯਾਨੀ ਕਿ ਮੰਗ ਦੀ ਲੋਚ ਕਿੰਨੇ ਤਰ੍ਹਾਂ ਦੀ ਹੁੰਦੀ ਹੈ, types of elasticity of demand. ਤਾਂ ਜਿਹੜੀ ਮੰਗ ਦੀ ਲੋਚ ਹੈ, ਉਹ ਤਿੰਨ ਤਰ੍ਹਾਂ ਦੀ ਹੁੰਦੀ ਹੈ। ਆਪਾਂ ਹੁਣੇ ਪਿਛਲੇ ਸਲਾਈਡ ਦੇ ਵਿੱਚ ਡਿਸਕਸ ਕੀਤਾ ਸੀਗਾ ਕਿ ਕਿਸੇ ਵਸਤੂ ਦੀ ਮੰਗ ਜਿਹੜੀ ਹੈ, ਤਿੰਨ ਕਾਰਨਾਂ ਕਰਕੇ ਪ੍ਰਭਾਵਿਤ ਹੁੰਦੀ ਹੈ, ਤਿੰਨ ਕਾਰਨਾਂ ਕਰਕੇ ਉਹਦੇ ਵਿੱਚ ਤਬਦੀਲੀ ਆਉਂਦੀ ਹੈ। ਤਾਂ ਇਸ ਦੇ ਆਧਾਰ ਤੇ ਹੀ ਇਹ ਤਿੰਨ ਤਰ੍ਹਾਂ ਦੀ ਹੁੰਦੀ ਹੈ: ਕੀਮਤ ਮੰਗ ਲੋਚ, ਆਮਦਨ ਮੰਗ ਲੋਚ, ਆੜੀ ਮੰਗ ਲੋਚ। ਕੀਮਤ ਮੰਗ ਲੋਚ ਨੂੰ ਇੰਗਲਿਸ਼ 'ਚ ਪ੍ਰਾਈਸ ਇਲਾਸਟਿਸਿਟੀ ਆਫ ਡਿਮਾਂਡ ਕਹਿੰਦੇ ਆ, ਆਮਦਨ ਮੰਗ ਲੋਚ ਨੂੰ ਇਨਕਮ ਇਲਾਸਟਿਸਿਟੀ ਆਫ ਡਿਮਾਂਡ ਕਹਿੰਦੇ ਆ ਔਰ ਆੜੀ ਮੰਗ ਲੋਚ ਨੂੰ ਕ੍ਰੋਸ ਇਲਾਸਟਿਸਿਟੀ ਆਫ ਡਿਮਾਂਡ ਕਹਿੰਦੇ ਆ। ਜਿੱਥੋਂ ਤੱਕ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਗੱਲ ਹੈ, ਇਹ ਦੋ ਜਿਹੜੀ ਆਪਣੇ ਸਿਲੇਬਸ ਦੇ ਵਿੱਚ ਨਹੀਂ ਹੈ। ਪੰਜਾਬ ਐਜੂਕੇਸ਼ਨ ਬੋਰਡ ਦੇ ਸਿਲੇਬਸ ਦੇ ਅਕੋਰਡਿੰਗ ਪਲੱਸ 2 ਦੇ ਆਮਦਨ ਮੰਗ ਲੋਚ ਔਰ ਆੜੀ ਮੰਗ ਲੋਚ, ਇਸ ਨੂੰ ਆਪਾਂ ਨਹੀਂ ਪੜਾਵਾਂਗੇ ਇੱਥੇ। ਤੇ ਆਪਣੇ ਸਿਲੇਬਸ ਦੇ ਵਿੱਚ ਸਿਰਫ ਔਰ ਸਿਰਫ ਕੀ ਹੈ? ਕੀਮਤ ਮੰਗ ਲੋਚ, ਪ੍ਰਾਈਸ ਇਲਾਸਟਿਸਿਟੀ ਆਫ ਡਿਮਾਂਡ। ਪਰ ਤੁਸੀਂ ਇੰਨਾ ਜ਼ਰੂਰ ਯਾਦ ਕਰ ਲਓ ਕਿ ਮੰਗ ਦੀ ਲੋਚ ਦੀਆਂ ਕਿਸਮਾਂ ਕਿਹੜੀ ਕਿਹੜੀਆਂ ਹੈ: ਕੀਮਤ ਮੰਗ ਲੋਚ, ਆਮਦਨ ਮੰਗ ਲੋਚ, ਆੜੀ ਮੰਗ ਲੋਚ, price elasticity of demand, income elasticity of demand ਅਤੇ ਕ੍ਰੋਸ ਇਲਾਸਟਿਸਿਟੀ ਆਫ ਡਿਮਾਂਡ। ਜਦ ਆਪਣੇ ਸਿਲੇਬਸ 'ਚ ਹੈ ਹੀ ਇਹੀ ਕੀਮਤ ਮੰਗ ਲੋਚ, ਤਾਂ ਆਪਾਂ ਇਸ ਦੀ ਸਟੱਡੀ ਹੀ ਹੁਣ ਕਰਦੇ ਹਾਂ। ਤਾਂ ਆਪਾਂ ਡਿਸਕਸ ਕਰਦੇ ਹਾਂ ਕੀਮਤ ਮੰਗ ਲੋਚ। ਕੀਮਤ ਮੰਗ ਲੋਚ ਦਾ ਬਹੁਤ ਸੌਖਾ ਜਿਹਾ ਜਿਹੜਾ ਅਰਥ ਹੈ, ਆਪਾਂ ਇੱਥੇ ਲਿਖਿਆ ਹੈ ਮੀਨਿੰਗ: ਮੰਗ ਦੀ ਕੀਮਤ ਲੋਚ, ਵਸਤੂ ਦੀ ਮੰਗ ਵਿੱਚ ਹੋਣ ਵਾਲੀ ਪ੍ਰਤੀਸ਼ਤ ਤਬਦੀਲੀ, ਵਸਤੂ ਦੀ ਮੰਗ ਵਿੱਚ ਹੋਣ ਵਾਲੀ ਪ੍ਰਤੀਸ਼ਤ ਤਬਦੀਲੀ ਅਤੇ ਵਸਤੂ ਦੀ ਕੀਮਤ ਵਿੱਚ ਹੋਣ ਵਾਲੀ ਪ੍ਰਤੀਸ਼ਤ ਤਬਦੀਲੀ ਦਾ ਅਨੁਪਾਤ ਹੁੰਦੀ ਹੈ। ਆਪਾਂ ਕਹਿ ਸਕਦੇ ਹਾਂ, it is the ratio between percentage change in quantity demanded and percentage change in price of the commodity. Price elasticity of demand is the ratio between percentage change in price of the commodity, percentage change in quantity demanded and percentage change in price of the commodity if income of consumer and price of related goods remain constant. ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਮੰਗ ਦੀ ਕੀਮਤ ਲੋਚ ਵਸਤੂ ਦੀ ਮੰਗ ਵਿੱਚ ਹੋਣ ਵਾਲੀ ਪ੍ਰਤੀਸ਼ਤ ਤਬਦੀਲੀ ਅਤੇ ਵਸਤੂ ਦੀ ਕੀਮਤ ਵਿੱਚ ਹੋਣ ਵਾਲੀ ਪ੍ਰਤੀਸ਼ਤ ਤਬਦੀਲੀ ਦਾ ਅਨੁਪਾਤ ਹੁੰਦੀ ਹੈ, ਜਦ ਕਿ ਉਪਭੋਗਤਾ ਦੀ ਆਮਦਨ ਅਤੇ ਸੰਬੰਧਿਤ ਵਸਤੂਆਂ ਦੀ ਕੀਮਤ ਸਮਾਨ ਰਹੇ। ਇਸੇ ਚੀਜ਼ ਨੂੰ ਆਪਾਂ ਇਸ ਫਾਰਮੂਲੇ ਦੇ ਵਿੱਚ ਦਿਖਾ ਸਕਦੇ ਹਾਂ: Price elasticity of demand is equal to minus ਇਹ ਮਾਈਨਸ ਸਾਈਨ ਜ਼ਰੂਰ ਲਗਾਉਣਾ ਹੈ। ਜੇ ਨਹੀਂ ਲਗਾਓਗੇ ਤਾਂ ਬਾਅਦ 'ਚ ਜਦੋਂ ਆਪਾਂ ਇਹਨੂੰ ਕੈਲਕੂਲੇਟ ਕਰਾਂਗੇ ਤਾਂ ਇਹ ਸਮ ਗਲਤ ਹੋ ਜਾਏਗਾ ਤੁਹਾਡਾ, ਕਿਉਂਕਿ ਇਹ ਇਨਵਰਸ ਰਿਲੇਸ਼ਨ ਨੂੰ ਸ਼ੋ ਕਰਦਾ ਹੈ। ਮੰਗ ਵਿੱਚ ਪ੍ਰਤੀਸ਼ਤ ਤਬਦੀਲੀ ਬਟਾ ਕੀਮਤ ਵਿੱਚ ਪ੍ਰਤੀਸ਼ਤ ਤਬਦੀਲੀ, ਯਾਨੀ ਕਿ percentage change in quantity demanded, percentage change in quantity demanded divided by percentage change in price। Minus sign ਜ਼ਰੂਰ ਲਗਾਉਣਾ ਹੈ। ਮਾਈਨਸ ਸਾਈਨ ਇਨਵਰਸ ਰਿਲੇਸ਼ਨ ਨੂੰ ਸ਼ੋ ਕਰਦਾ ਹੈ। ਇੱਥੇ ਦੱਸਿਆ ਵੀ ਹੋਇਆ ਹੈ, ਕੀਮਤ ਅਤੇ ਮੰਗ ਵਿੱਚ ਉਲਟੇ ਜਾਂ ਰਿਣਾਤਮਕ ਸੰਬੰਧ ਨੂੰ ਪ੍ਰਗਟ ਕਰਦਾ ਹੈ। ਤਾਂ ਇਹ ਹੈ ਮੰਗ ਦੇ ਨਿਯਮ ਦਾ ਅਰਥ। ਤੁਸੀਂ ਇਸ ਦੀ ਕੋਈ ਡੈਫੀਨੇਸ਼ਨ ਯਾਦ ਕਰ ਸਕਦੇ ਹੋ, ਜਿਵੇਂ according to Marshall, according to Marshall ਜਾਂ ਕੋਈ ਹੋਰ ਇਕਨੋਮਿਕਸ ਜੋ ਤੁਹਾਨੂੰ ਅੱਛੀ ਲੱਗੀ, ਤਾਂ ਇੱਥੇ ਡੈਫੀਨੇਸ਼ਨ ਵੀ ਦਿੱਤੀ ਜਾ ਸਕਦੀ ਹੈ। ਤਾਂ ਮੰਗ ਦੀ ਕੀਮਤ ਲੋਚ ਸਮਝ ਆ ਗਈ ਹੋਵੇਗੀ। ਲਾਸਟ ਵਿੱਚ ਇੱਕ ਵਾਰ ਫੇਰ ਦੱਸ ਦੇਣਾ, ਮੰਗ ਦੀ ਕੀਮਤ ਲੋਚ ਵਸਤੂ ਦੀ ਮੰਗ ਵਿੱਚ ਹੋਣ ਵਾਲੀ ਪ੍ਰਤੀਸ਼ਤ ਤਬਦੀਲੀ ਅਤੇ ਉਸ ਵਸਤੂ ਦੀ ਕੀਮਤ ਵਿੱਚ ਹੋਣ ਵਾਲੀ ਪ੍ਰਤੀਸ਼ਤ ਤਬਦੀਲੀ ਦਾ ਅਨੁਪਾਤ ਹੁੰਦੀ ਹੈ, ਜਦਕਿ ਉਪਭੋਗਤਾ ਦੀ ਆਮਦਨ ਅਤੇ ਸੰਬੰਧਿਤ ਵਸਤੂਆਂ ਦੀ ਕੀਮਤ ਸਮਾਨ ਰਹੇ। ਨਾਲ ਨਾਲ ਤੁਸੀਂ ਨੋਟਸ ਵੀ ਤਿਆਰ ਕਰ ਸਕਦੇ ਹੋ, ਇਸ ਦਾ ਸਕਰੀਨਸ਼ਾਟ ਲੈ ਸਕਦੇ ਹੋ। ਇਹ ਬਹੁਤ ਹੀ ਕੰਪੈਕਟ ਫਾਰਮ ਦੇ ਵਿੱਚ ਨੋਟਸ ਜਿਹੜੇ ਹੈ ਇੱਕ ਤਰੀਕੇ ਦੇ ਤੁਹਾਡੇ ਬਣੇ ਹੋਏ ਨੇ। ਉਸ ਤੋਂ ਬਾਅਦ ਇਸ ਤੋਂ ਜੋ ਨੈਕਸਟ ਟੌਪਿਕ ਹੈ, ਮੰਗ ਦੀ ਕੀਮਤ ਲੋਚ ਨੂੰ ਮਾਪਣ ਦੀ ਵਿਧੀਆਂ। ਮੰਗ ਦੀ ਕੀਮਤ ਲੋਚ ਨੂੰ ਮਾਪਣ ਦੀ ਪੰਜ ਵਿਧੀਆਂ ਹੁੰਦੀਆਂ। Methods of measuring price elasticity of demand। Number 1, ਅਨੁਪਾਤਿਕ ਵਿਧੀ। ਇਹਨੂੰ ਪ੍ਰਤੀਸ਼ਤ ਵਿਧੀ ਵੀ ਕਹਿੰਦੇ ਹੈ, ਪਰਸੈਂਟੇਜ ਮੈਥਡ ਜਾਂ ਪ੍ਰੋਪੋਰਸ਼ਨੇਟ ਮੈਥਡ। ਨੰਬਰ 2, ਕੁੱਲ ਖਰਚ ਵਿਧੀ। ਨੰਬਰ 3, ਬਿੰਦੂ ਵਿਧੀ, ਇਹਨੂੰ ਗ੍ਰਾਫਿਕ ਵਿਧੀ ਵੀ ਕਹਿੰਦੇ ਨੇ। ਨੰਬਰ 4, ਚਾਪ ਵਿਧੀ, ਆਰਕ ਮੈਥਡ। ਨੰਬਰ 5, ਰੈਵਨਿਊ ਮੈਥਡ, ਆਮਦਨ ਵਿਧੀ। ਯਾਨੀ ਕਿ ਮੰਗ ਦੀ ਲੋਚ ਨੂੰ ਮਾਪਣ ਦੀ ਜਿਹੜੀ ਵਿਧੀ ਹੈ, ਉਹ ਪੰਜ ਹੈ। ਇੱਕ ਅਨੁਪਾਤਿਕ ਵਿਧੀ, ਦੂਸਰੀ ਕੁੱਲ ਖਰਚ ਵਿਧੀ, ਤੀਸਰੀ ਬਿੰਦੂ ਵਿਧੀ, ਚੌਥੀ ਚਾਪ ਵਿਧੀ, ਪੰਜਵੀਂ ਆਮਦਨ ਵਿਧੀ। ਅਨੁਪਾਤਿਕ ਵਿਧੀ ਦਾ ਦੂਜਾ ਨਾਮ ਪ੍ਰਤੀਸ਼ਤ ਵਿਧੀ ਵੀ ਹੈ, ਬਿੰਦੂ ਵਿਧੀ ਦਾ ਦੂਜਾ ਨਾਮ ਗ੍ਰਾਫਿਕ ਵਿਧੀ ਵੀ ਹੈ। ਬਸ ਇਹ ਦੋ ਹੀ ਹੁੰਦੇ ਦੂਸਰੇ ਨਾਮ ਇਹਨਾਂ ਦੇ। ਇੰਗਲਿਸ਼ 'ਚ ਇਹਨੂੰ ਪ੍ਰੋਪੋਰਸ਼ਨੇਟ ਔਰ ਪਰਸੈਂਟੇਜ ਮੈਥਡ ਕਹਿੰਦੇ ਆ, ਇਹਨੂੰ ਟੋਟਲ ਐਕਸਪੈਂਡੀਚਰ ਮੈਥਡ ਕਹਿੰਦੇ ਆ, ਇਹਨੂੰ ਪੁਆਇੰਟ ਔਰ ਗ੍ਰਾਫਿਕ ਮੈਥਡ ਕਹਿੰਦੇ ਆ, ਇਹਨੂੰ ਆਰਕ ਮੈਥਡ ਕਹਿੰਦੇ ਆ, ਇਹਨੂੰ ਰੈਵਨਿਊ ਮੈਥਡ ਕਹਿੰਦੇ ਆ। ਇਹਨਾਂ ਪੰਜਾਂ ਦੇ ਵਿੱਚੋਂ ਪਲੱਸ 2 ਦੇ ਸਿਲੇਬਸ ਦੇ ਅਕੋਰਡਿੰਗ ਤਿੰਨ ਹੀ ਹੈ: ਅਨੁਪਾਤਿਕ ਵਿਧੀ, ਕੁੱਲ ਖਰਚ ਵਿਧੀ ਔਰ ਬਿੰਦੂ ਵਿਧੀ। ਇਹ ਜੇਕਰ ਆਪਾਂ ਬੀਏ ਦਾ ਸਿਲੇਬਸ ਕਰਨਾ ਹੋਏ ਜਾਂ ਬੀਕਾਮ ਦਾ ਕਰਨਾ ਹੋਏ ਜਾਂ ਬੀਬੀਏ ਦਾ ਕਰਨਾ ਹੋਏ, ਫਿਰ ਆਪਾਂ ਨੂੰ ਇਹ ਵੀ ਪੜ੍ਹਨਾ ਪਊਗਾ। ਤਾਂ ਨੈਕਸਟ ਲੈਕਚਰ ਦੇ ਵਿੱਚ ਇਹਨਾਂ ਦੇ ਬਾਰੇ ਵੀ ਆਪਾਂ ਪੜ੍ਹਾਵਾਂਗੇ।
ਪਰ ਇੱਥੇ ਆਪਾਂ ਸਿਰਫ ਔਰ ਸਿਰਫ ਅੱਜ ਦੇ ਇਸ ਲੈਕਚਰ ਦੇ ਵਿੱਚ ਇਹਦੀ ਪਹਿਲੀ ਵਿਧੀ ਦੀ ਹੀ ਵਿਆਖਿਆ ਕਰਾਂਗੇ ਆਪਾਂ, ਅਨੁਪਾਤਿਕ ਵਿਧੀ, ਕਿਉਂਕਿ ਆਪਣੀ ਫਾਈਨਲ ਐਗਜ਼ਾਮ ਦੇ ਵਿੱਚ ਪੰਜਾਬ ਸਕੂਲ ਬੋਰਡ ਦੇ ਇਕਨੋਮਿਕਸ ਦੇ ਪੇਪਰ ਦੇ ਵਿੱਚ ਇੱਕ 4 ਮਾਰਕਸ ਦਾ ਕੁਐਸਚਨ ਆਉਂਦਾ ਹੈ ਨੂਮੈਰੀਕਲ ਫਾਰਮ ਦੇ ਵਿੱਚ, ਉਹ ਇਸੇ ਮੈਥਡ ਤੇ ਆਉਂਦਾ ਹੈ। ਤਾਂ ਤੁਹਾਨੂੰ ਉਹ ਵੀ ਕਲੀਅਰ ਹੋ ਜਾਏਗਾ। ਹੁਣ 4 ਨੰਬਰ ਤੁਹਾਡੇ ਪੱਕੇ ਪੱਕੇ ਹੋ ਜਾਣਗੇ। ਤਾਂ ਡਿਸਕਸ ਕਰਦੇ ਹਾਂ ਅਨੁਪਾਤਿਕ ਵਿਧੀ। ਬਹੁਤ ਛੋਟੀ ਜਿਹੀ ਵਿਧੀ ਹੁੰਦੀ ਹੈ, ਨਿੱਕੀ ਜਿਹੀ। ਕੀਮਤ ਮੰਗ ਦੀ ਲੋਚ ਨੂੰ ਮਾਪਣ ਦੀ ਅਨੁਪਾਤਿਕ ਵਿਧੀ, ਯਾਨੀ ਕਿ ਪਰਸੈਂਟੇਜ ਮੈਥਡ। ਸਭ ਤੋਂ ਪਹਿਲਾਂ ਇਹ ਵਿਧੀ ਜਿਹੜੀ ਹੈ ਡਾਕਟਰ ਮਾਰਸ਼ਲ ਨੇ ਦਿੱਤੀ ਸੀਗੀ। ਤਾਂ ਅਨੁਪਾਤਿਕ ਵਿਧੀ ਦਾ ਜਿਹੜਾ ਪ੍ਰਤੀਪਾਦਨ ਹੈ, ਉਹ ਡਾਕਟਰ ਮਾਰਸ਼ਲ ਨੇ ਕੀਤਾ ਸੀਗਾ। ਇਸ ਵਿਧੀ ਨੂੰ ਅਨੁਪਾਤਿਕ ਵਿਧੀ ਵੀ ਕਿਹਾ ਜਾਂਦਾ ਹੈ। ਪ੍ਰਤੀਸ਼ਤ ਵਿਧੀ ਦਾ ਨਾਮ ਹੀ ਅਨੁਪਾਤਿਕ ਵਿਧੀ ਹੈ, ਤਾਂ ਆਪਾਂ ਨੂੰ ਪਤਾ ਹੈ। ਇਸ ਵਿਧੀ ਅਨੁਸਾਰ ਮੰਗ ਦੀ ਕੀਮਤ ਲੋਚ ਦਾ ਅਨੁਮਾਨ ਲਗਾਉਣ ਲਈ ਮੰਗੀ ਗਈ ਮਾਤਰਾ ਵਿੱਚ ਹੋਣ ਵਾਲੀ ਪ੍ਰਤੀਸ਼ਤ ਪਰਿਵਰਤਨ, ਮੰਗੀ ਗਈ ਮਾਤਰਾ ਵਿੱਚ ਹੋਣ ਵਾਲੇ ਪ੍ਰਤੀਸ਼ਤ ਪਰਿਵਰਤਨ, ਮਾਤਰਾ ਵਿੱਚ ਹੋਣ ਵਾਲੇ ਪ੍ਰਤੀਸ਼ਤ ਪਰਿਵਰਤਨ ਨੂੰ ਕੀਮਤ ਵਿੱਚ ਹੋਣ ਵਾਲੇ ਪ੍ਰਤੀਸ਼ਤ ਪਰਿਵਰਤਨ ਨਾਲ ਭਾਗ ਕਰ ਦਿੱਤਾ ਜਾਂਦਾ ਹੈ। ਬਿਲਕੁਲ ਸਧਾਰਨ ਜਿਹੇ ਸ਼ਬਦਾਂ ਵਿੱਚ ਕਿਹਾ ਹੈ, ਯਾਨੀ ਕਿ ਜਿਹੜੀ ਅਨੁਪਾਤਿਕ ਵਿਧੀ ਹੈ, ਪ੍ਰਤੀਸ਼ਤ ਵਿਧੀ ਹੈ, ਇਸ ਵਿੱਚ ਵਸਤੂ ਦੀ ਮੰਗੀ ਗਈ ਮਾਤਰਾ ਵਿੱਚ ਹੋਣ ਵਾਲੇ ਪ੍ਰਤੀਸ਼ਤ ਪਰਿਵਰਤਨ ਨੂੰ ਉੱਪਰ ਲਿਖਣਾ ਹੈ, ਕੀਮਤ ਵਿੱਚ ਹੋਣ ਵਾਲੇ ਪ੍ਰਤੀਸ਼ਤ ਪਰਿਵਰਤਨ ਨੂੰ ਹੇਠਾਂ ਲਿਖਣਾ ਹੈ। ਤਾਂ ਇਹਦਾ ਇੱਕ ਫਾਰਮੂਲਾ ਬਣ ਜਾਂਦਾ ਹੈ Elasticity of demand ਨੂੰ ਮਾਪਣ ਦਾ। ਮਾਈਨਸ ਸਾਈਨ ਮੈਂ ਤੁਹਾਨੂੰ ਕਿਹਾ ਸੀ ਲਾਣਾ ਹੀ ਲਾਣਾ ਹੈ। ਮੰਗ ਵਿੱਚ ਪ੍ਰਤੀਸ਼ਤ ਤਬਦੀਲੀ, ਕੀਮਤ ਵਿੱਚ ਪ੍ਰਤੀਸ਼ਤ ਤਬਦੀਲੀ, ਮੰਗ ਵਿੱਚ ਪ੍ਰਤੀਸ਼ਤ ਤਬਦੀਲੀ, ਕੀਮਤ ਵਿੱਚ ਪ੍ਰਤੀਸ਼ਤ ਤਬਦੀਲੀ, ਇਹਨੂੰ ਆਪਾਂ ਸਿੰਬਲ ਦੇ ਰੂਪ 'ਚ ਸ਼ੋ ਕਰ ਸਕਦੇ ਹਾਂ। ਇੱਥੇ ਆਪਣੇ ਕੋਲ ਮਾਈਨਸ ਸਾਈਨ ਲੱਗਿਆ ਹੈ, ਇਹ ਲਗਾਉਣਾ ਜ਼ਰੂਰੀ ਹੈ। ਹੁਣ ਦੇਖੋ, ਮੰਗ ਵਿੱਚ ਪ੍ਰਤੀਸ਼ਤ ਤਬਦੀਲੀ ਕੀ ਹੁੰਦੀ ਹੈ? Q1 minus Q over Q into 100। ਆ ਜਿਹੜੀ ਚੀਜ਼ ਹੈ, ਦੇਖੋ, Q1 minus Q by Q into 100, ਇਹ ਵਸਤੂ ਦੀ ਮੰਗ ਵਿੱਚ ਪ੍ਰਤੀਸ਼ਤ ਤਬਦੀਲੀ ਹੈ। ਹੁਣ Q ਜਿਹੜਾ ਹੈ, Q ਇਹ ਮੁੱਢਲੀ ਮੰਗ ਨੂੰ ਸ਼ੋ ਕਰਦਾ ਹੈ, ਪਹਿਲਾਂ ਦੀ ਮੰਗ ਨੂੰ ਸ਼ੋ ਕਰਦਾ ਹੈ। Q1 ਨਵੀਂ ਮੰਗ ਹੈ, ਇੱਥੇ 100 ਤੋਂ ਪਰਸੈਂਟੇਜ ਕੱਢਣ ਦੇ ਲਈ ਲਾਇਆ ਹੈ। ਨੀਚੇ ਇਸੇ ਤਰ੍ਹਾਂ ਕੀਮਤ ਵਿੱਚ ਪ੍ਰਤੀਸ਼ਤ ਤਬਦੀਲੀ ਨੂੰ P1 P over P into 100। P ਮੁੱਢਲੀ ਕੀਮਤ ਹੈ, P1 ਨਵੀਂ ਕੀਮਤ ਹੈ। ਜਦੋਂ ਇਸ ਨੂੰ ਤੁਸੀਂ ਅੱਗੇ ਐਲੈਬੋਰੇਟ ਕਰੋਗੇ ਤਾਂ ਇਹ ਕੀ ਬਣ ਜਾਊਗਾ? Change in Q by Q। ਯਾਨੀ ਕਿ ਤੁਸੀਂ ਇਹ ਸਮਝੋ ਕਿ Q1 Q change in Q ਹੁੰਦਾ ਹੈ, P1 P change in P ਹੁੰਦਾ ਹੈ। ਇਸ ਕਰਕੇ Q1 Q ਦੀ ਥਾਂ ਤੇ ਚੇਂਜ ਇਨ Q ਲਾਤਾ, 100 ਨਾਲ 100 ਕੈਂਸਲ ਕਰਤਾ, P1 P ਦੀ ਥਾਂ ਤੇ ਚੇਂਜ ਇਨ P ਲਾਤਾ, ਆਹ ਵਾਲੀ ਚੀਜ਼ ਬਣ ਜਾਂਦੀ ਹੈ ਇੱਥੇ। ਇਹ ਹੈ ਆਪਣੇ ਕੋਲ ਡਿਵਾਈਡ ਫਾਰਮ 'ਚ, ਇਸ ਨੂੰ ਆਪਾਂ ਮਲਟੀਪਲਾਈ ਫਾਰਮ 'ਚ ਰੱਖ ਜਾਂਗੇ, ਇਹਨੂੰ ਉੱਪਰ ਨੂੰ ਲੈ ਜਾਂਗੇ। ਤੁਹਾਨੂੰ ਜੇਕਰ ਮੰਨ ਲਓ ਇਹਨੂੰ ਮੈਂ ਪ੍ਰੋਪਰ ਡਿਰਾਈਵ ਕਰਕੇ ਦਿਖਾਵਾਂ, ਤੁਸੀਂ ਇਸ ਨੂੰ ਪ੍ਰੋਪਰ ਡਿਰਾਈਵ ਕਰ ਸਕਦੇ ਹੋ। ਦੇਖੋ ਕਿਵੇਂ। Elasticity of demand ਆਪਾਂ ਕੱਢਣੀ ਹੈ, ਮਾਈਨਸ ਸਾਈਨ ਆਪਾਂ ਲਗਾਉਣਾ ਹੈ, percentage change in quantity demanded QDI divide by percentage change in price. ED is equal to minus Q1 minus Q by Q into 100, P1 minus P by P into 100. ED is equal to minus delta Q by Q over delta P by P. ਇੱਕ ਸਟੈਪ ਹੋਰ ਅੱਗੇ ਲੈ ਕੇ ਜਾਓ, ED is equal to minus change in Q by Q into P by change in P। ਔਰ ਇਸੇ ਚੀਜ਼ ਨੂੰ ਤੁਸੀਂ ਕਿਵੇਂ ਲਿਖ ਸਕਦੇ ਹੋ? ਇੱਥੇ ਲਿਖ ਦਿੰਦੇ ਆਪਾਂ ED is equal to minus P by Q into change in Q by change in P। ਇਹ ਵਾਲਾ ਫਾਰਮੂਲਾ ਐਂਡ ਵਿੱਚ ਡਿਰਾਈਵ ਹੋ ਜਾਊਗਾ। ਤਾਂ ਇਸ ਕਰਕੇ ਤੁਸੀਂ ਇਹਨੂੰ ਬੜੇ ਆਰਾਮ ਨਾਲ ਐਲੈਬੋਰੇਟ ਕਰ ਸਕਦੇ ਹੋ। ਤਾਂ ਇੱਥੋਂ ਤੱਕ ਜੇਕਰ ਤੁਹਾਨੂੰ ਸਮਝ ਆ ਗਿਆ ਹੋਵੇ ਤਾਂ ਜੋ ਅਗਲਾ ਜਿਹੜਾ ਹੈ ਇਸ ਦਾ, ਉਸੇ ਚੀਜ਼ ਨੂੰ ਮੈਂ ਦੱਸ ਰਿਹਾ ਸੀ ਵੀ ਇਹਨੂੰ ਡਿਵਾਈਡ ਫਾਰਮ ਤੋਂ ਮਲਟੀਪਲਾਈ ਫਾਰਮ 'ਚ ਲਿਖਤਾ ਪਲਟਾ ਕੇ। ਉਸ ਤੋਂ ਬਾਅਦ ਐਂਡ ਦੇ ਵਿੱਚ ਉਹੀ ਚੀਜ਼ PQ ਜਿਹੜੀ ਮੈਂ ਹੁਣੇ ਐਲੈਬੋਰੇਟ ਕੀਤੀ ਸੀਗੀ, ਉਹ ਬਣ ਜਾਂਦੀ ਹੈ। ਤਾਂ ਇਸ ਦੇ ਆਧਾਰ ਤੇ ਇਹ ਆਪਣਾ ਲਾਸਟ ਫਾਰਮੂਲਾ ਬਣ ਗਿਆ। ਹੁਣ ਇਹ ਫਾਰਮੂਲਾ ਕਿਵੇਂ ਬਣਿਆ, ਸਾਰੇ ਦਾ ਸਾਰਾ ਤੁਹਾਨੂੰ ਪਤਾ ਹੋਊਗਾ, ਇੱਕ ਵਾਰੀ ਫੇਰ ਦੇਖ ਲਓ। ED equal to minus percentage change in quantity demanded divide by percentage change in price ED is equal to minus Q1 minus Q by Q over P1 minus P by P into 100 ਇੱਥੇ ਲਾਣਾ, into 100 ਇੱਥੇ ਲਾਣਾ, 100 100 ਨਾਲ ਕੈਂਸਲ ਹੋ ਜਾਇਆ ਕਰਦਾ। ਉਸ ਤੋਂ ਬਾਅਦ ਆਪਾਂ ਕੀ ਕਰਨਾ ਹੈ? ਇੱਥੇ ED is equal to minus, ਉੱਪਰ ਡੈਲਟਾ Q by Q ਲਿਖਤਾ, ਨੀਚੇ ਡੈਲਟਾ P by P ਲਿਖਤਾ, ਕਿਉਂਕਿ Q1 minus Q delta Q ਹੁੰਦਾ ਹੈ, P1 minus P delta P ਹੁੰਦਾ ਹੈ। ਇਸੇ ਚੀਜ਼ ਨੂੰ ਤੁਸੀਂ ਮਲਟੀਪਲਾਈ ਫਾਰਮ 'ਚ ਲਿਖ ਦਿਓ, change in Q by Q into P by change in P। ਔਰ ਇਸੇ ਚੀਜ਼ ਨੂੰ ਇੱਕ ਹੋਰ ਕਰਕੇ ਲਿਖ ਦਿਓ, ਹੋਰ ਕਰਕੇ minus P by Q into change in Q by change in P। ਤਾਂ ਇਹ ਵਾਲਾ ਆਪਣਾ ਲਾਸਟ ਫਾਰਮੂਲਾ ਆ ਗਿਆ। ਇੱਥੇ ਇੱਕ ਐਗਜ਼ਾਮਪਲ ਆਪਾਂ ਲਿਖੀ ਹੋਈ ਹੈ। ਮੰਨ ਲਓ ਕਿਸੇ ਵਸਤੂ ਦੀ ਕੀਮਤ 10 ਰੁਪਏ, P ਹੋ ਗਈ 10 ਰੁਪਏ, ਮੰਗ ਯਾਨੀ ਕਿ ਕੁਆਂਟੀਟੀ 100 ਰੁਪਏ ਹੋ ਗਈ। ਹੁਣ ਪ੍ਰਾਈਸ ਘਟ ਕੇ 5 ਰੁਪਏ ਹੋ ਗਈ, P1 5। Price ਘਟੀ ਹੈ, ਡਿਮਾਂਡ ਵਧੂਗੀ, ਕੁਆਂਟੀਟੀ ਡਿਮਾਂਡ ਯਾਨੀ ਕਿ Q1 120 ਹੋ ਗਈ। ਤੁਸੀਂ ਇਹ ਸਮਝੋ, ਪ੍ਰਾਈਸ ਜਿਹੜੀ ਹੈ ਪਹਿਲਾਂ ਉਹ 10 ਸੀ, ਕੁਆਂਟੀਟੀ ਜਿਹੜੀ ਸੀ ਉਹ 100 ਸੀ। ਪ੍ਰਾਈਸ ਘਟ ਗਈ, ਪਹਿਲਾਂ ਨਾਲੋਂ 5 ਹੋ ਗਈ, ਡਿਮਾਂਡ ਵੱਧ ਕੇ 120 ਹੋ ਗਈ। ਇਸ ਤਰ੍ਹਾਂ ਨਾਲ ਚੇਂਜ ਇਨ P ਕੱਢੋ। ਚੇਂਜ ਇਨ P ਕੀ ਆਊਗੀ? P1 minus P, ਯਾਨੀ ਕਿ 5 ਮਾਈਨਸ 10, ਮਾਈਨਸ 5 ਆ ਜਾਊਗੀ। ਚੇਂਜ ਇਨ Q, Q ਕੱਢ ਲਓ, Q1 minus Q, ਯਾਨੀ ਕਿ 120 ਮਾਈਨਸ 100, ਇਹ 20 ਆ ਗਈ। ਫਾਰਮੂਲੇ 'ਚ ਵੈਲਿਊ ਪੁੱਟ ਕਰਤੀ, ਜਿਵੇਂ ਇੱਥੇ ਦੇਖੋ ਕੀਤੀ ਹੋਈ ਹੈ, minus P by Q into change in Q by change in P, minus 10 ਬਟਾ 100 ਗੁਣਾ 20 ਮਾਈਨਸ 5। ਮਾਈਨਸ ਮਾਈਨਸ ਹਮੇਸ਼ਾ ਪਲੱਸ ਹੋ ਜਾਇਆ ਕਰਦਾ ਹੈ। ਇੱਥੇ ਆਪਣੇ ਕੋਲ 10 ਆ ਜਾਊਗਾ, 10 ਨਾਲ ਇਹਨੂੰ ਕੱਟ ਦੋ, 2 ਆ ਜਾਊਗਾ। 2 ਬਟਾ 5, 2 ਬਟਾ 5 0.4, 0.4 1 ਤੋਂ ਛੋਟਾ ਹੈ, ਤਾਂ ਇੱਥੇ ED less than 1 ਆ ਗਈ। ਤਾਂ ਇਸ ਤਰ੍ਹਾਂ ਨਾਲ ਤੁਸੀਂ ਇਸ ਨੂੰ ਕਰ ਸਕਦੇ ਹੋ। ਇਸ ਤਰ੍ਹਾਂ ਨਾਲ ਤੁਸੀਂ ਹੋਰ ਵੀ ਬਹੁਤ ਸਾਰੇ ਸਮ ਜਿਹੜੇ ਹੈ ਉਹ ਕੱਢ ਸਕਦੇ ਹੋ ਕੋਈ ਵੀ। ਆਪਾਂ ਇੱਕ ਲਾਸਟ ਐਗਜ਼ਾਮਪਲ ਹੋਰ ਲੈ ਲੈਂਦੇ ਹਾਂ। P ਮੰਨ ਲਓ ਆਪਣੇ ਕੋਲ 10 ਹੈ, ਕੁਆਂਟੀਟੀ ਜਿਹੜੀ ਹੈ ਉਹ 50 ਹੈ। ਹੁਣ ਪ੍ਰਾਈਸ ਪਹਿਲਾਂ ਆਪਾਂ ਘਟਾਈ ਸੀ, ਹੁਣ ਆਪਾਂ ਵਧਾ ਦਿੰਦੇ ਹਾਂ। P1 12 ਕਰ ਦਿੰਦੇ ਹਾਂ, Q1 ਘਟਾ ਕੇ ਇਹਨੂੰ ਘਟਾ ਦਿੰਦੇ ਆਪਾਂ 30 ਕਰ ਦਿੰਦੇ ਹਾਂ। ਚੇਂਜ ਇਨ P ਕਿੰਨਾ ਆਏਗਾ? P1 P, 12 minus 10, 2 ਆ ਗਿਆ। ਚੇਂਜ ਇਨ Q ਕੱਢ ਲਓ, Q1 minus Q, 30 minus 50 ਕਿੰਨਾ ਆ ਗਿਆ ਆਪਣੇ ਕੋਲ? ਮਾਈਨਸ 20। ਤਾਂ ਡੈਲਟਾ Q ਕਿੰਨਾ ਆ ਗਿਆ? ਮਾਈਨਸ 20। ਡੈਲਟਾ P ਕਿੰਨਾ ਆ ਗਿਆ ਸੀ? 2। ਫਾਰਮੂਲਾ ਤੁਹਾਨੂੰ ਪਤਾ ਹੀ ਹੈ, ED equal to minus P by Q into change in Q by change in P। Minus P ਕਿੰਨਾ ਆਪਣੇ ਕੋਲ? 10 ਪਹਿਲਾਂ ਦੀ ਇਨੀਸ਼ੀਅਲ, Q ਕਿੰਨੀ ਸੀ? 50। ਪਹਿਲਾਂ P ਆਪਣੇ ਕੋਲ ਕਿੰਨਾ ਸੀ? 10। ਤਾਂ ਇਹ ਕਿੰਨਾ ਹੋ ਗਿਆ ਆਪਣੇ ਕੋਲ? 10 ਬਟਾ 50। ਗੁਣਾ ਕਰ ਲਓ, 10 ਬਟਾ 50 ਗੁਣਾ ਚੇਂਜ ਇਨ Q ਕਿੰਨਾ ਆਇਆ? ਮਾਈਨਸ 20। ਚੇਂਜ ਇਨ P ਕਿੰਨਾ ਆਇਆ? 2। ਮਾਈਨਸ ਮਾਈਨਸ ਪਲੱਸ ਹੋ ਜਾਊਗਾ, ਇਸ ਦਾ ਤਾਂ ਕੋਈ ਰੋਲਾ ਨਹੀਂ ਹੈ। ਇੱਥੇ ਆਪਣੇ ਕੋਲ 5 ਆ ਜਾਊਗਾ, 5 ਨਾਲ ਇਹਨੂੰ ਕੱਟ ਦੋ 10, ਇਹਨੂੰ 0 ਨਾਲ 0 ਕੱਟ ਦੋ, 2 ਆ ਗਿਆ। ਤਾਂ 2 ਜਿਹੜਾ ਹੈ ਉਹ ਗ੍ਰੇਟਰ ਦੈਨ 1 ਹੁੰਦਾ ਹੈ, ਤਾਂ ED greater than 1 ਆ ਗਈ। ਇਹੀ ਆਪਾਂ ਦੱਸਣਾ ਹੁੰਦਾ ਹੈ, ਇਹੀ ਆਪਣੇ ਸਵਾਲ ਹੁੰਦੇ ਨੇ। ਤਾਂ ਇਸ ਤਰ੍ਹਾਂ ਨਾਲ ਇਹ ਸੀ ਅੱਜ ਦਾ ਲੈਕਚਰ। ਜਿਹੜਾ ਇਸ ਦਾ ਨੈਕਸਟ ਮੈਥਡ ਹੈ ਖਰਚ ਵਿਧੀ, ਉਹ ਆਪਾਂ ਅਗਲੇ ਲੈਕਚਰ 'ਚ ਡਿਸਕਸ ਕਰਾਂਗੇ। ਇਸ ਤਰ੍ਹਾਂ ਤੁਸੀਂ ਜੇਕਰ ਹੋਰ ਲੈਕਚਰ ਆਪਣੇ ਸੁਣਨਾ ਪਸੰਦ ਕਰੋਗੇ ਤਾਂ ਮੇਰੇ ਇਸ ਚੈਨਲ Rajliwal Economics ਨੂੰ ਪਹਿਲਾਂ ਸਬਸਕ੍ਰਾਈਬ ਕਰੋ, ਲਾਈਕ ਕਰੋ। ਤੁਹਾਡੀ ਕੋਈ ਵੀ ਕੁਐਰੀ ਜਾਂ ਕੁਐਸਚਨਸ ਹੈ, ਉਹ ਤੁਸੀਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿਖ ਸਕਦੇ ਹੋ। ਤਾਂ ਇਹ ਸੀ ਅੱਜ ਦਾ ਆਪਣਾ ਲੈਕਚਰ। Thanks, thanks a lot.